ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੇਸੀ ਮੁਰਗੀਆਂ ਫੋਰ ਸੇਲ। ਇਹ ਮੁਰਗੀਆਂ ਪਿੰਡ ਗੁੰਮਟੀ, ਜ਼ਿਲ੍ਹਾ ਬਠਿੰਡਾ, ਬਾਈ ਗੁਰਪ੍ਰੀਤ ਦੇ ਘਰੇ ਆ। ਬਾਈ ਗੁਰਪ੍ਰੀਤ ਦਾ ਤੁਹਾਨੂੰ ਮੈਂ ਨੰਬਰ ਬੋਲਦਾ, ਸਕਰੀਨ ਦੇ ਉੱਪਰਲੇ ਸਾਈਡ ਵੀ ਚੱਲ ਰਿਹਾ ਹੈਗਾ, 7696200528, 7696200528। ਨਾਂ ਬਾਈ ਦਾ ਗੁਰਪ੍ਰੀਤ ਆ, ਪਿੰਡ ਗੁੰਮਟੀ, ਜ਼ਿਲ੍ਹਾ ਬਠਿੰਡਾ। ਨੇੜੇ ਦੇ ਪਿੰਡ ਬੋਲ ਦਈਏ ਵੀ ਜਲਾਲ ਆ ਗਿਆ, ਭਗਤਾ ਆ ਗਿਆ, ਜਲਾਲ ਦੇ ਬਿਲਕੁਲ ਨਾਲ ਆ ਪਿੰਡ। ਜਦੋਂ ਆਪਾਂ ਜਲਾਲ ਤੋਂ ਗੁੰਮਟੀ ਨੂੰ ਜਾਂਦੇ ਆ ਤਾਂ ਖੱਬੇ ਹੱਥ ਬਾਹਰ-ਬਾਹਰ ਜਾਂਦਿਆਂ ਨੂੰ ਵਾਟਰ ਬਾਕਸ ਆਉਂਦਾ। ਵਾਟਰ ਬਾਕਸ ਦੇ ਕੋਲ ਹੀ ਬਾਈ ਦਾ ਘਰ ਹੈਗਾ। ਤੇ ਬਾਈ ਨਾਲ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਲਿਓ ਰੇਟ ਦੀ ਵੀ ਕੀ ਹਿਸਾਬ ਕਿਤਾਬ ਨਾਲ ਦਊਗਾ। ਤੇ ਆਂਡੇ ਸਾਰੀਆਂ ਕੁਕੜੀਆਂ ਧਰਦੀਆਂ, ਆਂਡਿਆਂ ਦੀ ਬਾਈ ਦੀ ਗਾਰੰਟੀ, ਆਂਡੇ ਸਾਰੀਆਂ ਕੁਕੜੀਆਂ ਧਰਦੀਆਂ। ਤੇ ਜੇ ਕਿਸੇ ਵੀਰ ਭਰਾ ਨੇ ਆਂਡੇ ਵੀ ਲੈਣੇ ਹੋਣ, ਚਲੋ ਹੁਣ ਤਾਂ ਜਿਵੇਂ ਗਰਮੀਆਂ ਦੇ ਵਿੱਚ ਥੋੜੀ ਘੱਟ ਲੋੜ ਪੈਂਦੀ ਹੈ, ਅੱਗੇ ਸਿਆਲਾਂ 'ਚ ਵੀ ਲੋੜ ਪੈਂਦੀ ਹੈ ਨਾ, ਤਾਂ ਤਾਂ ਵੀ ਬਾਈ ਦਾ ਨੰਬਰ ਨੋਟ ਕਰ ਲਿਓ। 12 ਮਹੀਨੇ 30 ਦਿਨ ਬਾਈ ਕੋਲੇ ਆਂਡੇ ਹਰ ਵੇਲੇ ਉਪਲਬਧ ਹੁੰਦੇ ਆ। ਤੁਸੀਂ ਆਂਡੇ ਵੀ ਬਾਈ ਤੋਂ ਖਰੀਦ ਸਕਦੇ ਹੋ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ 9987828258 ਮੇਰਾ ਨੰਬਰ ਹੈ, ਨੋਟ ਕਰ ਲਿਓ। ਧੰਨਵਾਦ ਜੀ।